ਕੈਨੇਡਾ ਸਰਕਾਰ ਨੇ ਇਮੀਗ੍ਰੇਸ਼ਨ ਨੂੰ ਲੈ ਕੇ ਇੱਕ ਹੋਰ ਵੱਡਾ ਫੈਸਲਾ ਲਿਆ ਹੈ, ਇੱਕ ਨਵਾਂ ਫੈਸਲਾ, ਤੇ ਮੈਂ ਚਾਹੁੰਦੀ ਉਸ ਫੈਸਲੇ ਬਾਰੇ ਜਿਹੜੀ ਆ ਉਹ ਵਿਸਥਾਰ ਦੇ ਵਿੱਚ ਤੁਸੀਂ ਜਾਣਕਾਰੀ ਸਾਡੇ ਦਰਸ਼ਕਾਂ ਦੇ ਨਾਲ ਜ਼ਰੂਰ ਸਾਂਝੀ ਕਰੋ ਜੀ।
ਰਮਿੰਦਰ ਜੀ, ਜਦੋਂ ਤੋਂ ਕੈਨੇਡਾ 'ਚ ਇਮੀਗ੍ਰੇਸ਼ਨ ਦਾ ਰਸ਼ ਆਊਟ ਹੋਇਆ, ਭਾਵ ਇੱਥੇ ਮੈਸਅਪ ਹੋਇਆ ਸੀ, ਉਸ ਤੋਂ ਬਾਅਦ ਜਿਹੜੀ ਲਿਬਰਲ ਸਰਕਾਰ ਆ ਲਗਾਤਾਰ ਲੋਕਾਂ ਦੇ ਨਿਸ਼ਾਨੇ ਤੇ ਸੀ। ਭਾਵ ਜਿਹੜੇ ਇੱਥੋਂ ਦੇ ਰਹਿਣ ਵਾਲੇ ਲੋਕ ਸੀਗੇ ਉਹ ਨਾਰਾਜ਼ ਸੀਗੇ। ਲੋਕਾਂ 'ਚ ਇਸ ਗੱਲ ਦੀ ਵੱਡੀ ਪੱਧਰ ਤੇ ਨਾਰਾਜ਼ਗੀ ਪਾਈ ਜਾ ਰਹੀ ਸੀ ਕਿ ਜਿਹੜਾ ਇੱਥੋਂ ਦਾ ਮੋਰਲ ਸਿਸਟਮ ਹੈ ਉਹ ਡਾਊਨ ਹੋ ਗਿਆ ਜੀ, ਜੌਬਾਂ ਦੀ ਵੱਡੀ ਪੱਧਰ ਤੇ ਘਾਟ ਪੈਦਾ ਹੋ ਗਈ, ਸੋਸ਼ਲ ਸਿਸਟਮ ਖਰਾਬ ਹੋ ਗਿਆ, ਇੱਕ ਇਨਫਰਾਸਟ੍ਰਕਚਰ ਪ੍ਰੋਪਰ ਉਹਦੇ ਅਗੇਂਸਟ ਖੜਾ ਨਹੀਂ ਸੀ ਕੀਤਾ ਜਾ ਸਕਿਆ, ਘਰਾਂ ਦੀ ਵੱਡੀ ਪੱਧਰ ਤੇ ਘਾਟ ਚੱਲ ਰਹੀ ਸੀ। ਇਹਦੇ ਚੱਲਦਿਆਂ ਹੋਇਆਂ ਜਦੋਂ ਲਿਬਰਲ ਸਰਕਾਰ ਨੂੰ ਲੋਕਾਂ ਦੀ ਵੱਡੀ ਨਾਰਾਜ਼ਗੀ ਦਾ ਸਾਹਮਣਾ ਕਰਨਾ ਪਿਆ ਤਾਂ ਲਗਾਤਾਰ ਹੁਣ ਫੈਸਲੇ ਜਿਹੜੀ ਆ ਲਿਬਰਲ ਗਵਰਨਮੈਂਟ ਕਰ ਰਹੀ ਆ, ਭਾਵੇਂ ਕਿ ਇਮੀਗ੍ਰੇਸ਼ਨ ਦਰਵਾਜ਼ੇ ਜਿਹੜੇ ਆ ਉਹ ਬੰਦ ਕਰੀ ਜਾ ਰਹੀ ਆ ਇੱਕ ਤੋਂ ਬਾਅਦ ਇੱਕ। ਪਹਿਲਾਂ ਲਿਬਰਲ ਸਰਕਾਰ ਨੇ ਓਵਰਆਲ ਜਿਹੜਾ ਟੀਚਾ ਸੀਗਾ ਸਾਲ ਦਾ ਇਮੀਗ੍ਰਾਂਟਾਂ ਨੂੰ ਬੁਲਾਉਣ ਦਾ, ਉਹ ਘੱਟ ਕਰ ਦਿੱਤਾ ਜੀ। ਪਹਿਲਾਂ ਪੰਜ ਲੱਖ ਸਾਲਾਨਾ ਮਿਥਿਆ ਗਿਆ ਸੀ, ਹੁਣ ਉਹਨੂੰ ਤਿੰਨ ਪੈਂਹਠ ਕਰ ਦਿੱਤਾ ਗਿਆ ਜੀ। ਉਹਦੇ ਵਿੱਚ ਵੀ ਹੋਰ ਕਟੌਤੀ ਕਰਨ ਦੀ ਸੰਭਾਵਨਾ ਆ। ਸਟੱਡੀ ਪਰਮਿਟ ਬੰਦ ਕਰ ਦਿੱਤੇ ਗਏ, ਭਾਵ ਅੰਤਰਰਾਸ਼ਟਰੀ ਵਿਦਿਆਰਥੀਆਂ ਦਾ ਆਉਣਾ ਲਗਭਗ ਬੰਦ ਕਰ ਦਿੱਤਾ ਗਿਆ। ਵਿਜ਼ਟਰ ਵੀਜ਼ੇ ਜਿਹੜੇ ਬਹੁਤ ਖਾਸ ਹਾਲਤਾਂ 'ਚ ਜਾਰੀ ਕਰਨ ਦੇ ਆਦੇਸ਼ ਦਿੱਤੇ ਗਏ ਆ। ਉਸ ਤੋਂ ਬਾਅਦ ਜਿਹੜੀ ਅੱਜ ਖਬਰ ਆਈ ਆ, ਇਹਦੇ ਵਿੱਚ ਇਹ ਹੈਗੀ ਆ ਕਿ ਜਿਹੜੇ ਕੈਨੇਡਾ ਦੇ ਫੈਡਰਲ ਇਮੀਗ੍ਰੇਸ਼ਨ ਮੰਤਰੀ ਹੈਗੇ ਆ ਮਾਰਕ ਮਿਲਰ, ਉਹਨਾਂ ਦੇ ਹਵਾਲੇ ਦੇ ਨਾਲ ਇਹ ਖਬਰ ਆਈ ਹੈ ਕਿ ਜਿਹੜੇ ਸਪਾਂਸਰਸ਼ਿਪ, ਫੈਮਿਲੀ ਸਪਾਂਸਰਸ਼ਿਪ ਕੇਸ ਹੁੰਦੇ ਆ, ਜਿਹਦੇ ਵਿੱਚ ਖਾਸ ਤੌਰ ਤੇ ਪੇਰੈਂਟਸ ਗ੍ਰੈਂਡ ਪੇਰੈਂਟਸ ਦੇ ਵੀਜ਼ਾ ਲੱਗਦੇ ਆ ਪਰਮਾਨੈਂਟ, ਉਹਨਾਂ ਨੂੰ ਫਿਲਹਾਲ ਐਪਲੀਕੇਸ਼ਨਾਂ ਨੂੰ ਰੋਕ ਦਿੱਤਾ ਗਿਆ ਜੀ। ਭਾਵ ਆ ਕਿ ਇਹਦੇ ਤਹਿਤ ਵੀ ਜਿਹੜਾ ਇੱਕ ਗਵਰਨਮੈਂਟ ਦਾ ਟੀਚਾ ਸੀਗਾ ਕਿ ਜਿਹੜੇ ਪੇਰੈਂਟਸ ਗ੍ਰੈਂਡ ਪੇਰੈਂਟਸ ਮੰਗਾਏ ਜਾਣੇ ਸੀਗੇ, ਵੱਡੀ ਪੱਧਰ ਤੇ ਇਹਨਾਂ ਦਾ ਸਾਲ ਦਾ ਇੱਕ ਟੀਚਾ ਹੁੰਦਾ ਜੀ, ਉਹ ਐਪਲੀਕੇਸ਼ਨਾਂ ਵੀਹ ਸੌ ਚੌਵੀ ਦੇ ਵਿੱਚ ਕਿੰਨੀਆਂ ਆਈਆਂ ਸੀ, ਕਿੰਨੀਆਂ ਐਕਸੈਪਟ ਕਰਨ ਦਾ ਟੀਚਾ ਸੀ, ਆਪਣੇ ਸਰੋਤਿਆਂ ਨੂੰ ਦੱਸਣਾ ਚਾਹਾਂਗੇ। ਇਹਦੇ ਨਾਲ ਹੀ ਜਿਹੜਾ ਜਿਹੜੀਆਂ ਨਵੀਆਂ ਐਪਲੀਕੇਸ਼ਨ ਲੈਣੀਆਂ ਉਹ ਰੋਕ ਦਿੱਤੀਆਂ ਗਈਆਂ ਜੀ। ਮਾਰਕ ਮਿਲਰ ਨੇ ਇੱਕ ਗੱਲ ਕਹੀ ਹੈ ਕਿ ਉਹ ਪਰਿਵਾਰਾਂ ਦੇ ਜਿਹੜਾ ਇਕਮੁੱਠ ਹੋਣ ਨੂੰ, ਭਾਵ ਹੈ ਕਿ ਪਰਿਵਾਰਾਂ ਦੇ ਇਕੱਠੇ ਹੋਣ ਨੂੰ ਜਿਹੜੀ ਉਹਨਾਂ ਦੀ ਵਚਨਬੱਧਤਾ ਵਾ ਉਹਦੇ ਪ੍ਰਤੀ ਉਹ ਸੁਹਿਰਦ ਹੈਗੇ ਆ। ਭਾਵ ਆ ਕਿ ਜਿਹੜਾ ਬੈਕਲੌਗ ਹੈਗਾ ਐਪਲੀਕੇਸ਼ਨਾਂ ਦਾ, ਉਹਨਾਂ ਨੂੰ ਜਿਹੜਾ ਆਲਰੇਡੀ ਪਹਿਲਾਂ ਉਹਨਾਂ ਦਾ ਨਿਪਟਾਰਾ ਕਰਨਗੇ, ਫਿਰ ਜਿਹੜੀਆਂ ਨਵੀਆਂ ਐਪਲੀਕੇਸ਼ਨਾਂ ਸ਼ੁਰੂ ਕਰਨਗੇ ਜੀ। ਇਹਦੇ ਤਹਿਤ ਹੀ ਜਿਹੜੀਆਂ ਲਗਭਗ ਵੀਹ ਸੌ ਚੌਵੀ ਦੇ ਵਿੱਚ ਚੌਵੀ ਹਜ਼ਾਰ ਐਪਲੀਕੇਸ਼ਨਾਂ ਲੈਣ ਦਾ ਟੀਚਾ ਸੀਗਾ ਅਪਰੂਵ ਕਰਨਾ, ਜਿਹਦੇ ਵਿੱਚ ਪੰਦਰਾਂ ਹਜ਼ਾਰ ਹੀ ਹੁਣ ਅਪਰੂਵ ਕੀਤੀਆਂ ਜਾਣੀਆਂ, ਫਿਲਹਾਲ ਪੈਂਡਿੰਗ ਰਹਿਣੀਆਂ ਜੀ। ਇਹਦੇ ਵਿੱਚੋਂ ਮੁੱਖ ਤੌਰ ਤੇ ਆਪਾਂ ਗੱਲ ਕਰੀ ਕਿ ਪਹਿਲਾਂ ਜਿਹੜਾ ਓਵਰਆਲ ਜਿਹੜਾ ਪਹਿਲਾਂ ਦਾ ਟੀਚਾ ਸੀਗਾ ਖੁੱਲੇ ਤੌਰ ਤੇ, ਉਹਦੇ ਵਿੱਚ ਸੈਂਤੀ ਹਜ਼ਾਰ ਪੰਜ ਸੌ ਲੋਕਾਂ ਵੀਹ ਸੌ ਚੌਵੀ ਦੇ ਵਿੱਚ ਇਨਵਾਈਟ ਕੀਤਾ ਗਿਆ ਸੀਗਾ ਐਪਲੀਕੇਸ਼ਨ ਲੈਣ ਵਾਸਤੇ, ਜਿਹਦੇ ਵਿੱਚੋਂ ਵੀਹ ਹਜ਼ਾਰ ਪੰਜ ਸੌ ਜਿਹੜੀਆਂ ਸੀਗੀਆਂ ਉਹਨਾਂ ਨੂੰ ਅਪਰੂਵ ਕਰਨ ਦਾ ਟੀਚਾ ਸੀ ਗਵਰਨਮੈਂਟ ਦਾ। ਲੇਕਿਨ ਹੁਣ ਅੱਜ ਅਚਾਨਕ ਜਿਹੜਾ ਐਲਾਨ ਕੀਤਾ ਗਿਆ, ਉਹਦੇ ਨਾਲ ਜਿਹੜੀਆਂ ਐਪਲੀਕੇਸ਼ਨਾਂ ਆ ਉਹਨਾਂ ਦੀ ਪ੍ਰੋਸੈਸਿੰਗ ਜਿਹੜੀ ਆ ਰੋਕ ਦਿੱਤੀ ਗਈ ਆ, ਨਵੀਆਂ ਐਪਲੀਕੇਸ਼ਨਾਂ ਨਹੀਂ ਲਈਆਂ ਜਾਣੀਆਂ। ਗਵਰਨਮੈਂਟ ਦਾ ਤਰਕ ਇਹ ਹੈਗਾ ਕਿ ਜਿਹੜਾ ਬੈਕਲੌਗ ਵੱਡਾ ਪਿਆ ਆ ਉਹਨੂੰ ਕਲੀਅਰ ਕਰਨ ਵਾਸਤੇ ਤੇ ਜਿਹੜੀ ਫੈਮਿਲੀ ਰੀਯੂਨੀਫਿਕੇਸ਼ਨ ਹੈਗੀ ਆ, ਭਾਵ ਹੈ ਕਿ ਜਿਹੜੀ ਲੋਕਾਂ ਨੂੰ ਸਗੋਂ ਪਰਿਵਾਰਾਂ ਨੂੰ ਇਕੱਠੇ ਕਰਨ ਦੀ ਜਿਹੜੀ ਤੀਬਰਤਾ ਗਵਰਨਮੈਂਟ ਦੀ ਹੈਗੀ ਆ, ਗਵਰਨਮੈਂਟ ਇਹ ਚਾਹੁੰਦੀ ਆ ਕਿ ਜਿਹੜਾ ਪਹਿਲਾਂ ਦਾ ਬੈਕਲੌਗ ਆ ਪਰਮਿੰਦਰ ਜੀ ਉਹ ਪੂਰਾ ਹੋਵੇ, ਉਹਨੂੰ ਕਲੀਅਰ ਕੀਤਾ ਜਾਵੇ, ਤਾਂ ਫਿਰ ਜਿਹੜੇ ਨਵੇਂ ਕੇਸ ਆ ਲਏ ਜਾਣ।
ਜੀ।
ਪਰ ਗੌਰਮੈਂਟ ਦੇ ਇਸ ਫੈਸਲੇ ਦੇ ਨਾਲ ਹਜ਼ਾਰਾਂ ਉਹ ਲੋਕਾਂ ਦੀਆਂ ਉਮੀਦਾਂ ਹਾਲੇ ਰੁਕ ਗਈਆਂ ਹੈਗੀਆਂ ਜੀ, ਭਾਵ ਉਹਨਾਂ ਦੇ ਉੱਪਰ ਹਾਲੇ ਪਾਣੀ ਫਿਰ ਗਿਆ ਜਿਹੜੇ ਕਿ ਉਮੀਦ ਲਾ ਰਹੇ ਸੀ ਕਿ ਉਹਨਾਂ ਦੇ ਮਾਂ-ਬਾਪ ਜਿਹੜੇ ਆ ਉਹ ਜਲਦੀ ਆ ਜਾਣਗੇ। ਦੂਜੇ ਪਾਸੇ ਆਪਾਂ ਇਹ ਕਹਿ ਸਕਦੇ ਗੌਰਮੈਂਟ ਫੈਸਲੇ ਤਾਂ ਲੈ ਰਹੀ ਹੈ ਜੀ ਇਮੀਗ੍ਰੇਸ਼ਨ ਦੇ ਮਾਮਲੇ ਦੇ ਵਿੱਚ, ਪਰ ਪਹਿਲਾਂ ਜਿਹੜਾ ਜ਼ਿਆਦਾ ਲਿਬਰਲ ਲਈ ਗੌਰਮੈਂਟ ਭਾਵ ਹੈ ਕਿ ਉਹ ਜਿਹੜਾ ਉਹਦੇ ਵਿੱਚ ਬੈਕਡਰਾ ਵੱਡੇ ਪਾਏ ਗਏ ਸੀ, ਜਦੋਂ ਹੁਣ ਨਾਰਾਜ਼ਗੀ ਲੋਕਾਂ ਦੀ ਝੱਲਣੀ ਪਈ ਹੈ ਤਾਂ ਇੱਕ ਤੋਂ ਬਾਅਦ ਇੱਕ ਜਲਦੀ ਜਲਦੀ ਫੈਸਲੇ ਕਰਨ ਦੇ ਨਾਲ ਗੌਰਮੈਂਟ ਦਾ ਹੁਣ ਦੂਜੇ ਪਾਸੇ ਨੈਗੇਟਿਵ ਪ੍ਰਭਾਵ ਜਾ ਰਿਹਾ ਕਿ ਆਖਰਕਾਰ ਇੰਨੀ ਜਲਦੀ ਹੁਣ ਇਨਸਟ੍ਰਿਕਟਨੈਸ ਗੌਰਮੈਂਟ ਕਿਉਂ ਦਿਖਾ ਰਹੀ ਆ। ਹਾਲਾਂਕਿ ਹੁਣ ਗੌਰਮੈਂਟ ਦਾ ਇਹ ਵਿਚਾਰ ਹੈ ਕਿ ਇਲੈਕਸ਼ਨਾਂ, ਫੈਡਰਲ ਇਲੈਕਸ਼ਨਾਂ ਜਿਹੜੀਆਂ ਅਕਤੂਬਰ 'ਚ ਡਿਊ ਹੈਗੀਆਂ ਨੇ, ਉਹ ਤੋਂ ਪਹਿਲਾਂ ਪਹਿਲਾਂ ਦੁਬਾਰਾ ਰਿਵਾਈਜ਼ ਕਰਕੇ ਇਹਨਾਂ ਪਾਲਿਸੀਆਂ ਨੂੰ ਰੀਸ਼ੇਪ ਕਰਕੇ ਦੇ ਸਾਹਮਣੇ ਲਿਆਂਦਾ ਜਾਵੇ, ਤਾਂ ਆਪਣਾ ਜਿਹੜਾ ਇੱਕ ਪ੍ਰਭਾਵ ਹੈ ਉਹਨੂੰ ਸਹੀ ਤਰੀਕੇ ਨਾਲ ਜਿਹੜਾ ਆ ਲੋਕਾਂ ਤੱਕ ਜਿਹੜਾ ਉਹਨੂੰ ਠੀਕ ਕੀਤਾ ਜਾਵੇ ਜੀ। ਉਹਦੇ ਤਹਿਤ ਜਿਹੜੀਆਂ ਐਪਲੀਕੇਸ਼ਨਾਂ ਜਿਹੜੀਆਂ ਅੱਜ ਦੇ ਜਿਹੜੀਆਂ ਨੇ ਉਹਨਾਂ ਨੂੰ ਰੋਕਣ ਦਾ ਫੈਸਲਾ ਕੀਤਾ ਗਿਆ, ਭਾਵ ਨਵੀਆਂ ਐਪਲੀਕੇਸ਼ਨਾਂ ਅਸੈਪਟ ਨਹੀਂ ਕੀਤੀਆਂ ਜਾਣੀਆਂ। ਇਹਦੇ ਨਾਲ ਕੁਛ ਇੱਕ ਲੋਕਾਂ ਨੂੰ ਫਾਇਦਾ ਹੋਊਗਾ। ਕਿਹਨਾਂ ਲੋਕਾਂ ਨੂੰ ਫਾਇਦਾ ਹੋਊਗਾ? ਉਹਨਾਂ ਲੋਕਾਂ ਨੂੰ ਜਿਨ੍ਹਾਂ ਦੀਆਂ ਐਪਲੀਕੇਸ਼ਨਾਂ ਆਲਰੇਡੀ ਸਬਮਿਟ ਹੋਈਆਂ ਹੋਈਆਂ, ਜਿਨ੍ਹਾਂ ਨੂੰ ਇਨਵੀਟੇਸ਼ਨ ਆਈ ਹੋਈ ਹੈ ਜੀ, ਉਹਨਾਂ ਦੀ ਵਾਰੀ ਜਲਦੀ ਆ ਜਾਊਗੀ। ਜਿਨ੍ਹਾਂ ਦੀ ਐਪਲੀਕੇਸ਼ਨਾਂ ਸਬਮਿਟ ਹੋਈਆਂ ਹੋਈਆਂ ਜਾਂ ਰਿਕੁਐਸਟ ਪਾਈ ਹੋਈ ਹੈ, ਜਿਨ੍ਹਾਂ ਨੇ ਆਪਣਾ ਇੰਟਰਸਟ ਜਾਂ ਰਿਸਪੌਂਸ ਪਾਇਆ ਹੋਇਆ ਆ। ਲੇਕਿਨ ਜਿਹੜੇ ਲੋਕ ਲਾਈਨ 'ਚ ਲੱਗੇ ਹੋਏ ਸੀ, ਹਾਲੇ ਐਪਲੀਕੇਸ਼ਨ ਇਨਵੀਟੇਸ਼ਨ ਦੀ ਵੇਟ ਕਰ ਰਹੇ ਸੀ, ਉਹਨਾਂ ਨੂੰ ਹੁਣ ਰੁਕਣਾ ਪਊਗਾ। ਕਿੰਨਾ ਚਿਰ ਰੁਕਣਾ ਪਊਗਾ? ਅਗਲੇ ਹੁਕਮਾਂ ਤੱਕ ਇਹਦੀ ਰੋਕ ਲਗਾਈ ਗਈ ਹੈ ਜੀ। ਤਾਂ ਇਹ ਤੋਂ ਬਾਅਦ ਕਦੋਂ ਸ਼ੁਰੂ ਹੁੰਦਾ, ਅਜੇ ਸਮਾਂ ਦੱਸੂਗਾ ਜੀ। ਜੀ
ਗੁਰਮੁਖ ਸਿੰਘ ਜੀ, ਇੱਕ ਹੋਰ ਸਵਾਲ ਇਸ ਖਬਰ ਦੇ ਨਾਲ ਮਿਲਦਾ ਹੀ ਮੇਰੇ ਮਨ 'ਚ ਆ ਰਿਹਾ ਕਿ ਪੰਜਾਬ ਦੇ ਵਿੱਚ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਹੋੜ ਲੱਗੀ ਹੋਈ, ਇੱਕ ਆਪਾਂ ਕਹਿ ਦਈਏ ਨਾ ਦੌੜ ਲੱਗੀ ਹੋਈ ਵੀ ਜਲਦੀ ਤੋਂ ਜਲਦੀ, ਜੇ ਕਿਸੇ ਦੇ ਦੋ ਬੱਚੇ ਆ ਤੇ ਉਹ ਇਹ ਨਹੀਂ ਕਿ ਇੱਕ ਬੱਚਾ ਬਾਹਰ ਸੈਟਲ ਆ ਵੀ ਚਲੋ ਇੱਕ ਇੱਥੇ ਸਾਡੇ ਕੋਲ ਰਹਿ ਲਵੇ, ਉਹ ਦੋਨੇ ਦੇ ਦੋਨੇ, ਜੇ ਕਿਸੇ ਦੇ ਚਾਰ ਆ ਤੇ ਉਹ ਚਾਰੋਂ ਬੱਚੇ ਹੀ ਕੈਨੇਡਾ ਭੇਜਣ ਤੇ ਲੱਗੇ ਹੋਏ ਆ, ਫਿਰ ਉਹ ਆਪ ਵੀ ਮਗਰ ਜਾ ਰਹੇ। ਮੈਂ ਤੁਹਾਡੇ ਕੋਲੋਂ ਇਹ ਪੁੱਛਣਾ ਚਾਹੁੰਦੀ ਹਾਂ ਵੀ ਤੁਸੀਂ ਬਹੁਤ ਚੰਗੀ ਤਰ੍ਹਾਂ ਇਹ ਚੀਜ਼ ਕਲੀਅਰ ਕਰ ਸਕਦੇ ਆ ਸਾਨੂੰ ਤੇ ਸਾਡੇ ਦਰਸ਼ਕਾਂ ਨੂੰ ਕਿ ਵਾਕਈ ਕੈਨੇਡਾ ਦੇ ਵਿੱਚ ਲਾਈਫ ਇੰਨੀ ਜ਼ਿਆਦਾ ਈਜ਼ੀ ਆ ਕਿ ਲੋਕ ਉੱਥੇ ਆਪਣੇ ਅਠਾਰਾਂ ਅਠਾਰਾਂ ਸਾਲਾਂ ਦੇ ਬੱਚੇ ਵੀ, ਇਕੱਲੀਆਂ ਕੁੜੀਆਂ ਵੀ ਭੇਜੀ ਜਾ ਰਹੇ, ਕਿ ਪਤਾ ਨਹੀਂ ਉੱਥੇ ਕਿੰਨੀ ਕੁ ਜ਼ਿਆਦਾ ਈਜ਼ੀ ਲਾਈਫ ਆ? ਜੀ।
ਪਰਮਿੰਦਰ ਜੀ, ਗੱਲ ਦਰਅਸਲ ਇਹ ਹੈ ਕਿ ਜਿਹੜਾ ਹੋਮ ਕੰਟਰੀ ਆ ਭਾਰਤ ਹੈਗਾ ਤੇ ਪੰਜਾਬ ਖਾਸ ਕਰ ਤੇ ਆ ਜਿਹੜੇ ਪੰਜਾਬ ਦੀ ਧਰਾਤਲ ਤੇ ਅੱਜ ਜਿਹੜੇ ਹਾਲਾਤ ਹੈਗੇ ਆਰਥਿਕ ਤੌਰ ਤੇ, ਕਿਸਾਨੀ ਜਿਹੜੀ ਆ ਘਾਟੇ 'ਚ ਜਾ ਰਹੀ ਆ, ਜੌਬਾਂ ਲੋਕਾਂ ਨੂੰ ਮਿਲ ਨਹੀਂ ਰਹੀਆਂ, ਜਿਹੜਾ ਐਜੂਕੇਸ਼ਨ ਸਿਸਟਮ ਆ ਉਹ ਰਵਾਇਤੀ ਕਿਸਮ ਦਾ ਪੰਜਾਬ ਦੇ ਵਿੱਚ, ਭਾਵ ਇਹ ਹੈ ਕਿ ਬਹੁਤ ਸਾਰੇ ਲੋਕ ਡਿਗਰੀਆਂ ਕਰ ਜਾਂਦੇ ਆ ਕਿ ਜੌਬਾਂ ਨਹੀਂ ਹੁੰਦੀਆਂ। ਉਹਨਾਂ ਹਾਲਤਾਂ ਜਿਹੜਾ ਪ੍ਰੋਫੈਸ਼ਨਲ ਸਟੱਡੀ ਆ ਉਹ ਅਜੇ ਵੀ ਉਹਦੀ ਘਾਟ ਹੈ ਕਿ ਜਿਹੜਾ ਲੋਕ ਜਿਹੜੇ ਬੱਚੇ ਹੈਗੇ ਉਹ ਪੜ੍ਹਾਈ ਕਰਕੇ ਇੰਡੀਪੈਂਡੈਂਟ ਜਿਹੜਾ ਤੌਰ ਦੇ ਉੱਪਰ ਆਪਣਾ ਕੋਈ ਕਾਰੋਬਾਰ ਸ਼ੁਰੂ ਕਰ ਸਕਣ। ਇੱਦਾਂ ਦੀ ਜਿਹੜੀ ਨੀਡਡ ਬੇਸ ਐਜੂਕੇਸ਼ਨ ਆ ਉਹ ਪੰਜਾਬ ਦੇ ਵਿੱਚ ਹਾਲੇ ਰੀਸ਼ੇਪ ਨਹੀਂ ਕੀਤੀ ਗਈ। ਆਮ ਆਦਮੀ ਪਾਰਟੀ ਕੋਲ ਬਹੁਤ ਸਾਰੀਆਂ ਉਮੀਦਾਂ ਸੀਗੀਆਂ, ਉਹਨਾਂ ਨੇ ਬਹੁਤ ਕੁਛ ਕਿਹਾ, ਭਗਵੰਤ ਮਾਨ ਜਿਹੜੇ ਮੁੱਖ ਮੰਤਰੀ ਹੈਗੇ ਉਹਨਾਂ ਦਾਅਵੇ ਵੀ ਕੀਤੇ ਕਿ ਉਹ ਜਦੋਂ ਹੁਣ ਉਹ ਬਣ ਗਏ ਹੈਗੇ ਮੁੱਖ ਮੰਤਰੀ ਤਾਂ ਹੁਣ ਤਾਂ ਗੋਰੇ ਆ ਕੇ ਇੱਥੇ ਜੌਬਾਂ ਕਰਨਗੇ ਜੀ ਪੰਜਾਬ 'ਚ।
ਜੀ।
ਜੀ।
ਲੇਕਿਨ ਹੋਇਆ ਇਹ ਤੋਂ ਉਲਟਾ ਜੀ। ਜਦੋਂ ਪਿਛਲੇ ਤਿੰਨ ਕੁ ਸਾਲਾਂ ਤੋਂ, ਜਦੋਂ ਤੋਂ ਸਗੋਂ ਆਮ ਆਦਮੀ ਪਾਰਟੀ ਸਰਕਾਰ ਆਈ ਆ, ਵੱਡੀ ਪੱਧਰ ਤੇ ਪੰਜਾਬ ਦੀ ਨੌਜਵਾਨਾਂ ਦਾ ਡਰੇਨ ਜਿਹੜਾ ਇਸ ਪਾਸੇ ਹੋਇਆ, ਬ੍ਰੇਨ ਡਰੇਨ ਇਸ ਨੂੰ ਆਪਾਂ ਕਹਿ ਸਕਦੇ ਹਾਂ ਕਿ ਜਿਹੜੀ ਮਾਈਗ੍ਰੇਸ਼ਨ ਆ ਇਸ ਇੱਥੇ ਕੈਨੇਡਾ 'ਚ ਵੱਡੀ ਪੱਧਰ ਤੇ ਹੋਈ ਆ ਜੀ। ਉਹਦੇ ਕਾਰਨ ਇੱਕੋ ਇੱਕ ਹੈ ਕਿ ਇੱਥੇ ਇੰਡਸਟਰੀ ਬੇਸ ਜਿਹੜਾ ਸੂਬਾ ਨਹੀਂ ਹੈਗਾ, ਪੰਜਾਬ ਕਿਸਾਨੀ ਬੇਸ ਸੂਬਾ ਹੈ ਜੀ, ਤਾਂ ਪ੍ਰਾਈਵੇਟ ਸੈਕਟਰ ਵਿੱਚ ਵੀ ਜੋਬਾਂ ਮਿਲਣ ਦੇ ਚਾਂਸ ਬਹੁਤ ਘੱਟ ਹੈ। ਹਰੇਕ ਬੰਦੇ ਨੂੰ ਗੌਰਮੈਂਟ ਸਰਕਾਰੀ ਜੋਬ ਦੇ ਨਹੀਂ ਸਕਦੀ। ਉਹਨਾਂ ਹਾਲਤਾਂ ਦੇ ਵਿੱਚ ਜਿਹੜਾ ਕਿੱਤਾ ਮੁਖੀ ਐਜੂਕੇਸ਼ਨ ਆ, ਉਹਦੀ ਘਾਟ ਹੈਗੀ ਆ। ਗੌਰਮੈਂਟ ਉਹਨੂੰ ਰੀਸ਼ੇਪ ਕਰ ਨਹੀਂ ਸਕੀ ਕਿ ਜਿਹੜੇ ਨੌਜਵਾਨ ਹੈਗੇ ਪੜ੍ਹਾਈ ਕਰਕੇ ਆਪਣੇ ਕੰਮਕਾਰ ਸ਼ੁਰੂ ਕਰ ਸਕਣ। ਇਹੀ ਕਾਰਨ ਇੱਕ ਬਣਿਆ, ਇੱਕ ਮੇਨ ਕਾਰਨ ਤੁਸੀਂ ਕਿਹਾ ਕਿ ਕਿਉਂ ਲੋਕ ਜਾਣਾ ਚਾਹੁੰਦੇ ਆ। ਕੋਈ ਵੀ ਖੁਸ਼ੀ ਨਾਲ ਆਪਣਾ ਘਰ ਛੱਡਣਾ ਨਹੀਂ ਚਾਹੁੰਦਾ। ਕੁਛ ਇੱਕ ਚਕਾਚੌਂਧ ਬਾਹਰਲੇ ਮੁਲਕਾਂ ਦਾ ਭੁਲੇਖਾ ਜਿਹੜਾ ਹੈਗਾ ਕਿ ਜਿਹੜੇ ਇੱਥੇ ਨੌਜਵਾਨ ਕੁਛ ਇੱਥੇ ਪਹੁੰਚ ਜਾਂਦੇ ਆ ਕੈਨੇਡਾ 'ਚ, ਉਹਨਾਂ ਵੱਲੋਂ ਸੋਸ਼ਲ ਮੀਡੀਆ ਤੇ ਵਰਤਿਆ ਜਾਣਾ, ਇੱਥੇ ਆ ਕੇ ਕੋਈ ਕਰਜ਼ੇ ਤੇ ਕਾਰ ਲੈ ਕੇ ਉਹਦੀਆਂ ਫੋਟੋਆਂ ਸੋਸ਼ਲ ਮੀਡੀਆ ਤੇ ਪਾਉਣੀਆਂ, ਇੱਦਾਂ ਦੇ ਕੁਛ ਆਪਾਂ ਬ੍ਰਾਂਡਡ ਕੱਪੜੇ ਚਾਹੇ ਉਹ ਕ੍ਰੈਡਿਟ ਕਾਰਡਾਂ ਤੇ ਚੁੱਕ ਕੇ ਲਏ ਹੋਣ, ਉਹ ਪਾ ਕੇ ਆਪਣੀਆਂ ਫੋਟੋਆਂ ਫੇਸਬੁੱਕਾਂ ਤੇ ਪਾਉਣੀਆਂ, ਤੇ ਇਸ ਗੱਲ ਨੂੰ ਸ਼ੋਅ ਅਪ ਕਰਦੇ ਰਹੇ ਆ ਨੌਜਵਾਨ ਕਿ ਇੱਥੇ ਬਹੁਤ ਵਧੀਆ ਸੁਖਾਲੀ ਲਾਈਫ ਆ, ਹਾਲਾਂਕਿ ਆਪਣੇ ਉਹਨਾਂ ਦੇ ਹਾਲਾਤ ਬੜੇ ਤਰਸਯੋਗ ਇੱਥੇ ਰਹੇ ਆ ਜੀ। ਉਹਨੂੰ ਵੇਖ ਕੇ ਵੀ ਜਿਹੜੇ ਇੱਥੇ ਰਹਿ ਗਏ ਨੌਜਵਾਨ, ਉਹ ਆਪਣੇ ਮਾਪਿਆਂ ਤੇ ਪ੍ਰੈਸ਼ਰਾਈਜ਼ ਕਰਦੇ ਰਹੇ ਕਿ ਸਾਨੂੰ ਜਲਦੀ ਵਿਦੇਸ਼ ਭੇਜਿਆ ਜਾਵੇ, ਉੱਥੇ ਤਾਂ ਕਾਫੀ ਵਧੀਆ ਫਿਊਚਰ ਲੱਗਦਾ ਹੈਗਾ। ਸੋ ਹਰ ਮਾਂ-ਬਾਪ ਚਾਹੁੰਦਾ ਕਿ ਉਹਨਾਂ ਦੇ ਬੱਚਿਆਂ ਦਾ ਫਿਊਚਰ ਵਧੀਆ ਹੋਵੇ ਜੀ, ਉਹਨਾਂ ਦਾ ਬੱਚਾ ਸਿਕਿਉਰ ਹੋਵੇ। ਇੱਥੇ ਜਿੰਨੀ ਵੱਡੀ ਪੱਧਰ ਤੇ ਗੈਂਗਸਟਰ ਪੰਜਾਬ, ਗੈਂਗਸਟਰਵਾਦ ਪੰਜਾਬ 'ਚ ਫੈਲਿਆ ਸੀਗਾ, ਜਿਹੜਾ ਨਸ਼ਾ ਫੈਲਿਆ ਸੀ, ਉਹ ਤੋਂ ਡਰਦੇ ਹੋਏ ਵੀ ਮਾਪੇ ਚਾਹੁੰਦੇ ਸੀ ਕਿ ਸਾਡੇ ਬੱਚੇ ਚੰਗੀ ਕੰਟਰੀ ਜਾ ਕੇ ਸੈੱਟ ਹੋ ਜਾਣ। ਹਾਲਾਂਕਿ ਇੱਥੇ ਕੈਨੇਡਾ ਦੇ ਹਾਲਾਤ ਵੀ ਹੁਣ ਬਹੁਤ ਜ਼ਿਆਦਾ ਵਧੀਆ ਨਹੀਂ ਇਸ ਪੱਖੋਂ, ਲਾਅ ਐਂਡ ਆਰਡਰ ਪੱਖੋਂ ਵੀ ਜਿਹੜੀ ਵੱਡੀ ਪ੍ਰੋਬਲਮ ਆਈ ਹੋਈ ਆ। ਸੋ ਇੱਥੇ ਜਿਹੜੀ ਤੁਸੀਂ ਸਵਾਲ ਇਹ ਵੀ ਕੀਤਾ ਸੀਗਾ ਕਿ ਆਖਰਕਾਰ ਇੱਥੇ ਤਾਂ ਹਾਲਾਤ ਬਹੁਤ ਖਰਾਬ ਹੈਗੇ ਆ। ਹਾਲਾਤ ਖਰਾਬ ਹੈਗੇ ਆ, ਪਰ ਫਿਰ ਵੀ ਆਪਾਂ ਇਹ ਗੱਲ ਕਹਿ ਸਕਦੇ ਕਿ ਜਿਹੜੇ ਬੱਚੇ ਅੱਛੀ ਤਰ੍ਹਾਂ ਪੜ੍ਹਾਈ ਕੋਈ ਡਿਗਰੀ ਕਰਕੇ ਆਉਂਦੇ ਆ, ਭਾਵ ਬੈਚਲਰ ਡਿਗਰੀ ਕਰਕੇ ਪੂਰੀ ਕਰਕੇ ਆਉਂਦੇ ਆ, ਉਹਨਾਂ ਵਾਸਤੇ ਅੱਜ ਵੀ ਦਰਵਾਜ਼ੇ ਖੁੱਲ੍ਹੇ ਆ।
ਜੀ।
ਬਹੁਤ ਸਾਰੀਆਂ ਪ੍ਰੋਫੈਸ਼ਨਲ ਲਾਈਨਸ ਇੱਥੇ ਕੈਨੇਡਾ 'ਚ ਹੈਗੀਆਂ ਜਿੱਥੇ ਪੜ੍ਹਾਈ ਕਰਕੇ ਅਜੇ ਵੀ ਸੈੱਟ ਹੋਇਆ ਜਾ ਸਕਦਾ, ਭਾਵ ਉਹਨਾਂ ਦੇ ਸਟੱਡੀ ਵੀਜ਼ੇ ਲੱਗਦੇ ਆ, ਲੱਗਦੇ ਰਹਿਣੇ, ਉਹ ਤੋਂ ਬਾਅਦ ਉਹਨਾਂ ਦੀ ਪੀ ਆਰ ਵੀ ਹੋਣੀ ਆ। ਪਰ ਜੇ ਜਸਟ ਪਲੱਸ ਟੂ ਕਰਕੇ ਸੀਨੀਅਰ ਸੈਕੰਡਰੀ ਕਰਨ ਤੋਂ ਬਾਅਦ ਹੀ ਫਟਾਫਟ ਇੱਥੇ ਆ ਕੇ ਕੈਨੇਡਾ ਦੀ ਧਰਤੀ 'ਤੇ ਉਤਰ ਜਾਣ ਦੀ ਗੱਲ ਹੈ, ਤੋਂ ਉਸ ਤੋਂ ਬਾਅਦ ਫਟਾਫਟ ਇੱਦਾਂ ਲੱਗਦਾ ਕਿ ਸ਼ਾਇਦ ਅਸੀਂ ਦਿਨਾਂ 'ਚ ਕਾਮਯਾਬ ਹੋਣਾ, ਉਹ ਸਾਰੇ ਦਰਵਾਜ਼ੇ ਬੰਦ ਹੋ ਗਏ ਆ। ਹੁਣ ਜਿਹੜੇ ਇੱਥੇ ਰਹਿਣ ਵਾਲੇ ਮਾਪੇ ਆ, ਉਹਨਾਂ ਨੂੰ ਇਹ ਗੱਲ ਜ਼ਰੂਰ ਸੋਚਣੀ ਚਾਹੀਦੀ ਆ ਕਿ ਇਕੱਲਾ ਜਹਾਜ਼ 'ਤੇ ਬੱਚੇ ਨੂੰ ਬਿਠਾ ਦੇਣ ਦੇ ਨਾਲ ਉਹ ਸੁਰੱਖਿਅਤ ਨਹੀਂ ਹੋ ਜਾਂਦੇ, ਜਦੋਂ ਤੱਕ ਉਹ ਬੱਚਾ ਉਹਨਾਂ ਦਾ ਇੱਥੇ ਸੈਟਲ ਨਹੀਂ ਹੁੰਦਾ। ਇੱਥੇ ਬੜੀ ਲੰਬੀ ਲੜਾਈ ਆ ਜਿਹੜੀ ਪਰਮਿੰਦਰ ਜੀ, ਜਿਹੜੀ ਨੌਜਵਾਨਾਂ ਦੀ ਹੈਗੀ ਆ ਕਿ ਇੱਥੇ ਜਹਾਜ਼ 'ਚ ਟਿਕਟ ਖਰੀਦਣ ਤੋਂ ਲੈ ਕੇ ਅੱਗੇ ਬੇਸਮੈਂਟ ਲੈਣ ਤੱਕ ਤੇ ਬੇਸਮੈਂਟ ਤੋਂ ਲੈਣ ਤੱਕ, ਜੋਬਾਂ ਲੈਣ ਤੱਕ, ਗਰੋਸਰੀ ਖਰੀਦਣ ਤੱਕ, ਇੱਕ ਆਪਣਾ ਪਹਿਲਾਂ ਸਟੱਡੀ ਪੂਰੀ ਕਰਨੀ, ਪਾਰਟ ਟਾਈਮ ਕੰਮ ਕਰਨੇ, ਖਾਣੇ ਦਾ ਟਾਈਮ ਨਹੀਂ ਲੱਗਦਾ ਜੀ, ਜਿਹੜਾ ਬਣਿਆ ਬਣਾਇਆ ਫੂਡ ਖਾਣਾ, ਲਗਾਤਾਰ ਜਿਹੜਾ ਪੈਕ ਫੂਡ ਖਾਣਾ, ਜਿਹੜਾ ਵੈਦਰ ਆ ਉਹ ਬੜੀ ਵੱਡੀ ਪੱਧਰ 'ਤੇ ਚੇਂਜ ਹੈਗਾ। ਜਿਹੜਾ ਜਿਹੜਾ ਪੰਜਾਬ ਦਾ ਵੈਦਰ ਬਹੁਤ ਗੁੱਡ ਵੈਦਰ ਆ ਜੀ, ਉਹਦੇ ਵਿੱਚ ਧਰਤੀ 'ਚ ਗਰਮੈਸ਼ ਆ, ਇੱਥੇ ਠੰਡਾ ਮੁਲਕ ਹੈ।
ਉਹਨਾਂ ਹਾਲਤਾਂ ਦੇ ਵਿੱਚ ਉਹਨਾਂ ਨੌਜਵਾਨਾਂ ਨੂੰ ਇੱਥੇ ਅਣਸੁਖਾਵੇਂ ਹਾਲਾਤਾਂ ਦੇ ਨਾਲ ਜਿਹੜਾ ਨਿਪਟਣਾ ਪੈਂਦਾ ਹੈ। ਕਈ ਵਾਰੀ ਰੁਜ਼ਗਾਰ ਨਹੀਂ ਮਿਲਦਾ ਜੀ, ਵੈਦਰ ਬੈਡ ਹੁੰਦਾ, ਤਾਂ ਉਹਨਾਂ ਹਾਲਤਾਂ 'ਚ ਜਿਹੜੀ ਫੈਮਿਲੀ ਆ ਉਹਦੀ ਵੀ ਸਪੋਰਟ ਨਹੀਂ ਹੁੰਦੀ। ਤਾਂ ਬੜੇ ਕ੍ਰੂਸ਼ੀਅਲ ਹਾਲਾਤ ਵਿੱਚ ਅੱਜ ਨੌਜਵਾਨੀ ਇੱਥੇ ਗੁਜ਼ਰ ਰਹੀ ਆ। ਬਹੁਤ ਸਾਰੇ ਲੋਕ ਜਿਹੜੇ ਆ, ਨੌਜਵਾਨਾਂ ਦੀਆਂ ਇੱਦਾਂ ਮੰਦਭਾਗੀਆਂ ਖਬਰਾਂ ਆਈਆਂ ਨੇ ਕਿ ਉਹਨਾਂ ਨੇ ਸੁਸਾਈਡ ਵੀ ਕੀਤੀ ਆ।
ਜੀ।
ਕਈਆਂ ਨੌਜਵਾਨਾਂ ਦਾ ਜਿਹੜਾ ਇੱਥੇ ਗੈਂਗਸਟਰਵਾਦ 'ਚ ਪੈ ਜਾਣ ਦੀਆਂ ਖਬਰਾਂ ਜਿਹੜੀਆਂ ਲਗਾਤਾਰ ਆ ਰਹੀਆਂ ਕਿ ਉਹਨਾਂ ਨੂੰ ਚੇਜ਼ ਕੀਤਾ ਜਾ ਰਿਹਾ। ਜਿਹੜਾ ਵੱਡੀ ਪੱਧਰ ਤੇ ਪੰਦਰਾਂ ਹਜ਼ਾਰ ਦੇ ਕਰੀਬ ਗੈਂਗਸਟਰ ਜਿਹੜਾ ਇੱਥੇ ਵਾੜਿਆ ਗਿਆ ਕੈਨੇਡਾ 'ਚ, ਉਹਨਾਂ ਵੱਲੋਂ ਵੀ ਨੌਜਵਾਨਾਂ ਦੀਆਂ ਮਜਬੂਰੀਆਂ ਦਾ ਫਾਇਦਾ ਉਠਾ ਕੇ ਆਪਣੇ ਆਪ ਨੂੰ ਇਨਗਲਫ ਕਰ ਲਿਆ ਗਿਆ ਉਹਨਾਂ ਨੌਜਵਾਨਾਂ ਨੂੰ ਆਪਣੇ ਕ੍ਰਾਈਮ ਦੇ ਵਿੱਚ। ਸੋ ਉਹਨਾਂ ਦੇ ਖਿਲਾਫ ਕੇਸ ਚੱਲ ਰਿਹਾ। ਬਾਰਡਰ ਦੇ ਉੱਪਰ ਜਿਹੜੇ ਟਰੱਕ ਚਲਾਉਂਦੇ ਆ ਜਿਹੜੇ ਨੌਜਵਾਨ, ਉਹ ਵੀ ਉੱਥੇ ਬਾਰਡਰ ਤੇ ਡਰੱਗ ਢੋਂਦਿਆਂ ਹੋਇਆਂ ਇਹਨਾਂ ਦੋਸ਼ਾਂ ਜਿਹੜੇ ਫੜੇ ਗਏ, ਭਾਵ ਉਹਨਾਂ ਨੂੰ ਵਰਤਿਆ ਜਾ ਰਿਹਾ। ਇੱਥੇ ਪਹਿਲਾਂ ਜਿਹੜੇ ਡਰੱਗ ਦੁਨੀਆ ਦੇ ਲੋਕ ਜਿਹੜੇ ਪਹਿਲਾਂ ਤੋਂ ਬੈਠੇ ਹੋਏ ਆ, ਉਹਨਾਂ ਵੱਲੋਂ ਨੌਜਵਾਨਾਂ ਨੂੰ ਜਿਹੜੇ ਨਵਿਆਂ ਨੂੰ ਵਰਤਿਆ ਜਾ ਰਿਹਾ। ਕੁਛ ਚੰਗੇ ਨੌਜਵਾਨ ਜਿਹਨਾਂ ਪੜ੍ਹਾਈ ਵਧੀਆ ਕੀਤੀ ਸੀ, ਉਹ ਆਪਣੀ ਪੜ੍ਹਾਈ ਵਧੀਆ ਕਰਕੇ ਅੱਗੇ ਸੈੱਟ ਵੀ ਹੋਏ ਆ ਜੀ, ਪੀ ਆਰ ਵੀ ਹੋਏ ਆ, ਆਪਣੇ ਘਰ ਵੀ ਲੈ ਸਕਦੇ ਆ, ਅਗਾਂਹ ਉਹਨਾਂ ਦੇ ਮੈਰਿਜ ਵੀ ਹੋਈ ਆ, ਸੈੱਟ ਵੀ ਹੋ ਰਿਹਾ। ਪੋਜ਼ੀਟਿਵ ਵੀ ਐਗਜ਼ਾਮਪਲ ਹੈਗੀਆਂ, ਨੈਗੇਟਿਵ ਵੀ ਹੈਗੀਆਂ ਨੇ। ਸੋ ਫੈਸਲੇ ਲੈਣੇ ਚਾਹੀਦੇ ਆ, ਪਰ ਸੁਹਿਰਦ ਨਿੱਘਰਤਾ ਦੇ ਨਾਲ, ਸੋਚ ਸਮਝ ਕੇ, ਦੂਰਅੰਦੇਸ਼ੀ ਦੇ ਨਾਲ ਜਿਹੜਾ ਕੈਨੇਡਾ ਜਾਂ ਹੋਰ ਵਿਦੇਸ਼ਾਂ ਜਾਣ ਦਾ ਫੈਸਲਾ ਜਿਹੜੇ ਪੰਜਾਬ ਰਹਿੰਦੇ ਮਾਪੇ ਆ ਉਹਨਾਂ ਨੂੰ ਕਰਨਾ ਚਾਹੀਦਾ।
ਸੋ ਆਪਾਂ ਇਹ ਕਹਿ ਸਕਦੇ ਹਾਂ ਗੁਰਮੁਖ ਸਿੰਘ ਜੀ ਕਿ ਜੇ ਬੱਚੇ ਇੱਥੋਂ ਜਾਣਾ ਚਾਹੁੰਦੇ ਆ ਜਾਂ ਮਾਂ-ਬਾਪ ਚਾਹੁੰਦੇ ਆ ਕਿ ਬੱਚਿਆਂ ਦਾ ਭਵਿੱਖ ਉੱਥੇ ਜਾ ਕੇ ਬਹੁਤ ਜ਼ਿਆਦਾ ਸੁਹਾਵਣਾ ਹੋਵੇ, ਸੋਹਣਾ ਹੋਵੇ, ਤੇ ਫਿਰ ਕੋਈ ਨਾ ਕੋਈ ਪ੍ਰੋਫੈਸ਼ਨਲ ਸਕਿੱਲ ਜਿਹੜੀ ਆ ਉਹ ਜ਼ਰੂਰ ਸਿੱਖ ਕੇ ਬੱਚਿਆਂ ਨੂੰ ਇੱਥੋਂ ਜਾਣਾ ਚਾਹੀਦਾ ਆ, ਤਾਂ ਕਿ ਉਹਨਾਂ ਨੂੰ ਉੱਥੇ ਬੈਟਰ ਫਿਊਚਰ ਬਣਾਉਣ ਦੇ ਵਿੱਚ ਕਾਫੀ ਜ਼ਿਆਦਾ ਜਿਹੜੀ ਆ ਉਹ ਹੈਲਪ ਹੋ ਸਕੇ।
ਜੀ ਬਿਲਕੁਲ, ਇੱਥੇ ਕੁਝ ਕੈਟਾਗਰੀਆਂ ਹੈਗੀਆਂ। ਇੱਕ ਤਰ੍ਹਾਂ ਆਪਾਂ ਸਪੈਸ਼ਲ ਸੈਗਮੈਂਟ ਕਰਾਂਗੇ ਇਹਦੇ ਉੱਪਰ ਕਿ ਕਿਹੜੀ ਕਿਹੜੀਆਂ ਕੈਟਾਗਰੀਜ਼ ਹੈਗੀਆਂ ਨੇ ਜਿਨ੍ਹਾਂ ਅੱਜ ਵੀ ਕੁੜੀਆਂ ਮੁੰਡੇ ਪੰਜਾਬ ਤੋਂ ਜਿਹੜੇ ਆ ਉਹ ਪਾਰਟਿਕੂਲਰ ਐਜੂਕੇਸ਼ਨ ਕਰਕੇ, ਭਾਵ ਘੱਟੋ ਘੱਟ ਉਹ ਗ੍ਰੈਜੂਏਸ਼ਨ ਕਰਕੇ ਇੱਥੇ ਆਉਣ ਤਾਂ ਇੱਥੇ ਕੋਈ ਦਿੱਕਤ ਨਹੀਂ ਹੈਗੀ। ਹਾਈ ਡਿਮਾਂਡ ਕਈ ਏਰੀਏ ਹੈਗੇ ਆ ਜਿੱਥੇ ਗੌਰਮੈਂਟ ਜਿਹੜੀ ਆ ਚਾਹ ਰਹੀ ਹੈ ਕਿ ਇੱਥੇ ਆ ਕੇ ਉੱਥੇ ਨੌਜਵਾਨ ਮੁੰਡੇ ਕੁੜੀਆਂ ਕੰਮ ਕਰਨ, ਪਰ ਉਹਦੇ ਲਈ ਸਕਿੱਲ ਪ੍ਰੋਪਰ ਮੈਚ ਕਰਦੀ ਹੋਣੀ ਚਾਹੀਦੀ ਆ, ਥੋੜ੍ਹਾ ਬਹੁਤਾ ਐਕਸਪੀਰੀਅੰਸ ਚਾਹੀਦਾ ਹੁੰਦਾ, ਉਸ ਸਟੈਂਡਰਡ ਦਾ ਆਇਲਸ ਵਗੈਰਾ ਚਾਹੀਦਾ ਹੁੰਦਾ, ਇੱਕ ਇੰਗਲਿਸ਼ ਦਾ ਟੈਸਟ ਜਿਹੜਾ ਪ੍ਰੋਪਰ ਹੈਗਾ। ਜੇ ਇੱਦਾਂ ਦੀਆਂ ਗੱਲਾਂ ਹੈਗੀਆਂ ਨੇ ਤਾਂ ਅੱਜ ਵੀ ਉਸ ਲਾਈਨ ਦੇ ਵਿੱਚ ਜਿਹੜੇ ਨੌਜਵਾਨ ਆ ਉਹ ਆ ਵੀ ਸਕਦੇ ਆ, ਪੱਕੇ ਵੀ ਹੋ ਸਕਦੇ ਆ, ਸੋ ਉਹਨਾਂ ਦੀ ਪੀਆਰ ਵੀ ਹੋ ਸਕਦੀ ਹੈ ਜੀ। ਜੀ।